ਵਰਹੁੰਜੀ ਕਾ ਕਨਸਾ ਵਾਰੀ ਦੀ ਛਤੇ ਸਰਬੰਤ ਹੀ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਪਿੰਡ ਮੀਰੋ ਦੇ ਪੁਰਦਾ ਗਿਜਗੜ ਨੂੰ ਸੂਖੀਆਂ ਸਭ ਸੰਗਤਾਂ ਪਰੋਂ ਜੋ ਗੁਰਦੁਆਰਾ ਸਾਹਿਬ ਦਾ ਕੰਮ ਹੈ ਬਹੁਤ ਵਧੀਆ ਚੱਲਦਾ ਹੈ ਗੁਰਦਆਰਾ ਪਰੋਂ ਸੰਗਤੀ ਬਹੁਤ ਵਧੀਆ ਕੰਮ ਚਲਾ ਲਿਆ ਜੁਕਰਦਾ ਤੇ ਸਾਰੀਆਂ ਸੰਗਤਾਂ ਕਰ ਬਹੁਤ ਪ੍ਰਸ਼ੰਸਾ ਸਹਿ ਜੋ ਦੇ ਰਹੀ ਹੈ ਇਸ ਕਰਕੇ ਜੋ ਵੀ ਸੁਨਾਗ ਹੁੰਦੇ ਨੇ ਉਹਨਾਂ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਹੁੰਦਾ ਸਾਰੀਆਂ ਨਗਰ ਦੀਆਂ ਸਿੱਖ ਸੰਗਤਾਂ ਲੋਕ ਬਸਤੇ ਸੁਲੰਗ ਦੇ ਵਿੱਚ ਸਮਾਗਮ ਕਰਾਈ ਜਾਂਦੇ ਨੇ ਉਹ ਜਿੰਨੇ ਵੀ ਗੁਰੂ ਸਾਹਿਬਾ ਦੇ ਜੀਤੀ ਜਿਹੜੇ ਪ੍ਰਕਾਸ਼ ਨੇ ਵਾਲੇ ਨੇ ਉਹ ਮਨਾਏ ਜਾਂਦੇ ਨੇ ਸਾਰਾ ਹੀ ਨਗਰ ਰਲ ਮਿਲ ਕੇ ਇਕੱਤਰ ਹੋ ਕੇ ਇਸ ਸਮਾਗਮ ਵਿੱਚ ਹੀ ਸਭ ਆਉਂਦੇ ਨੇ ਸਾਰਾ ਨਗਰ ਸੇਵਾ ਕਰਦਾ ਹੈ ਤੇ ਸੰਗਤ ਅੰਮ੍ਰਿਤ ਵੇਲੇ ਢਾਈ ਵਜੇ ਸੰਗਤ ਆਉਂਦੀ ਹੈ ਬੜੀ ਸੇਵਾ ਕਰਦੀ ਹੈ ਗੁਰੂ ਸਾਹਿਬ ਦੇ ਚਰਨਾਂ ਵਿੱਚ ਆ ਕੇ ਤੇ ਜਿਤਨੇ ਵੀ ਉਹ ਸੰਗਤਾਂ ਸਹਾਇਜ ਦੰਦੀਆਂ ਨੇ ਅੰਮਰਤਵਰਤਲੇ ਕੇ ਸ਼ੰਦਕ ਸੰਮਤਾਂ ਫਹਿਰੀਆਂ ਭਰਦੀਆਂ ਨੇ ਸਾਰੀਆਂ ਸੰਸਥਾਨ ਚੜ੍ਹਦੀ ਕਲਾ ਦੇ ਨੰਨ ਰਹਿੰਦੀਆਂ ਨੇ ਇਸ ਨਗਰ ਦੀ ਚੜ੍ਹਦੀ ਕਲਾ ਹੈ ਨਗਰ ਦੇ ਵਿੱਚ ਇੱਕ ਤਤਵਾ ਕਹਿੰਦੇ ਪਿਆਰ ਹੈ ਸਾਰੀਆਂ ਸੰਮਤਾਂ ਜੋ ਵੀ ਸਮਾਗਮ ਹੁੰਦਾ ਸੰਮਤੀ ਸਾਰੀਆਂ ਸੰਮਤਾਂ ਸਹਿਯੋਗ ਦੇ ਨਾਲ ਕਰਦੀਆਂ ਨੇ ਤੇ ਨਾਲ ਆਉਂਦੀਆਂ ਨੇ ਸੰਮਤਾਂ ਨੂੰ ਸਦਨਤ ਬਸ ਰੋਕੇ ਆਜ ਰਹੀਆਂ ਆਪਣੇ ਪ੍ਰੋਗਰਾਮ ਖੀਆਂ ਕਲਾਕਤ ਕਰਦੀਆਂ ਨੇ ਇਹ ਨਗਰ ਚੜ੍ਹਦੀ ਕਲਾ ਦੇ ਵਿੱਚ ਹੈ ਜੀ ਵਾਹਿਗੁਰੂ ਜੀ ਦਾ ਖਾਲਸਾ